ਹਾਲਤ 'ਚ ਰਹਿੰਦਾ। ਫਿਰ ਵੀਰੇ ਹੁਣੀ ਗਏ, ਵੀਡੀਓ ਬਣਾਈ। ਵੀਡੀਓ ਦੇਖੋ, ਅਸੀਂ ਨਾਲ ਲਾਈ ਹੈ, ਪੂਰੀ ਵੀਡੀਓ ਦੇਖਿਓ ਕੀ ਹਾਲ ਸੀ ਇਹਨਾਂ ਦੇ ਘਰ ਦਾ। ਬੁੱਧੂ ਰਾਮ ਨਾਮ ਆ ਵੀਰ ਦਾ। ਪੜ੍ਹੀ ਹੈ ਹੈ ਭੈਣੇ, ਦਸ ਪੜ੍ਹੀ ਆ ਤੂੰ? ਤੇਰਾ ਕੀ ਨਾਮ ਆ? ਹੈ, ਕੀ ਨਾਮ ਆ ਤੇਰਾ? ਕੀ ਨਾਮ ਤੇਰਾ?
ਮੇਰਾ ਗੋਗੋ।
ਗੋਗੋ ਹੈ?
ਮੈਂ ਮੈਂ ਨਹੀਂ ਮੈਂ ਮੈਂ
ਤੇਰਾ ਨਾਂ ਕੀ ਹੈ ਭੈਣੇ? ਨਾਮ ਕੀ ਹੈ ਤੇਰਾ ਭੈਣੇ? ਤੇਰਾ ਕੀ ਨਾਮ ਆ? ਤੂੰ ਨਾਂ ਹੀ ਭੁੱਲ ਗਈ
ਸੋਮਾ।
ਭੈਣੇ।
ਸੋਮਾ। ਸੋਮਾ।
ਸੋਮਾ ਨਹੀਂ, ਸੀਮਾ ਮਾ, ਸੀਮਾ।
ਸੋਮਾ।
ਸੋਮਾ ਜੀ।
ਦੰਦ ਦੁੰਦ ਵਿਚਾਰੀ ਦੇ ਗਲੇ ਪਏ ਆ ਜਮਾਂ।
ਸਿਮੀ। ਸਿਮੀ।
ਸਿੰਮੀ, ਕਿੰਨਾ ਸੋਹਣਾ ਨਾਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਦੂਵਾਲ ਪਿੰਡ ਆ ਜੀ, ਜਲੰਧਰ ਜ਼ਿਲ੍ਹੇ ਦੇ ਕੋਲੇ ਜਮਾ। ਇਹ ਦੋ ਰੱਬ ਦੇ ਜੀ ਆਏ ਨੇ, ਭੈਣ ਭਰਾ ਨੇ ਦੋਨੋਂ। ਇਹਦਾ ਨਾਂ ਕਹਿੰਦਾ ਮੇਰਾ ਨਾਂ ਬੁੱਧੂ ਆ, ਇਹਦਾ ਕੁੜੀ ਦਾ ਕੀ ਨਾਂ ਜੀ?
ਸੋਮਾ ਜੀ।
ਸੋਮਾ ਜੀ।
ਸੋਮਾ। ਤੇ ਇਹ ਇਹਨਾਂ ਦਾ ਡੈਡੀ ਆ। ਦਾਦੂਵਾਲ ਪਿੰਡ ਦੇ ਵਿੱਚ ਲਾਗ ਪੁਣੇ ਦਾ ਕੰਮ ਕਰਦਾ, ਲਾਗੀ ਦਾ। ਜਦੋਂ ਕਿਸੇ ਦੇ ਵਿਆਹ ਸ਼ਾਦੀ ਹੁੰਦੀ ਆ, ਇਹੀ ਜਾ ਕੇ ਮੂਹਰੇ ਭਾਂਡੇ ਸਾਫ਼ ਕਰਨੇ ਆ, ਦਾਲਾਂ ਧਰਨੀਆਂ, ਵਿਆਹ ਸ਼ਾਦੀਆਂ, ਤੇਲ ਚੋਣਾ, ਲਾਗੀ ਦਾ ਕੰਮ ਕਰਨਾ, ਮੂਹਰੇ ਖੜਨਾ, ਸ਼ਗਨ ਕਰਾਉਣੇ ਆ। ਪਰ ਘਰ ਦੇ ਵਿੱਚ ਆਪਦੇ ਪਤਾ ਨਹੀਂ ਕਿੰਨੇ ਸਾਲਾਂ ਤੋਂ ਕਦੇ ਖੁਸ਼ੀ ਦੇਖੀ ਹੋਈ ਨਹੀਂ। ਦੋ ਬੱਚੇ ਤਾਂ ਹੋਏ, ਇੱਕ ਧੀ ਤੇ ਇੱਕ ਪੁੱਤ, ਪਰ ਉਹਨਾਂ ਦੇ ਕਦੇ।
ਨਹੀਂ, ਇੱਕ ਬਾਈ ਇਹਨਾਂ ਦਾ
ਅੱਛਾ, ਕਿੰਨੇ ਬੱਚੇ ਇਹਨਾਂ ਦੇ?
ਨਾ ਵਿਆਹ ਜਿਹਨੇ ਇਹਨਾਂ ਦੇ ਬੱਚੇ ਚਾਰ ਆ ਜੀ, ਇੱਕ
ਚਾਰ ਬੱਚੇ, ਚਾਰ ਬੱਚੇ
ਠੀਕ ਆ।
ਜੀ ਮਰ ਗਏ ਸੀਗੇ ਤੇ।
ਇੱਕ ਕੁੜੀ ਮਰ ਗਈ,
ਹਾਂਜੀ
ਲੁਧਿਆਣੇ ਵੇ।
ਇੱਕ ਮੁੰਡਾ ਵਿਆਹਿਆ ਹੋਇਆ, ਉਹ ਨਾਲ ਹੀ ਰਹਿੰਦਾ,
ਹਾਂਜੀ, ਮੁੰਡਾ ਵਿਆਹ। ਨਹੀਂ, ਉਹ ਆਪਣੇ ਸਹੁਰੇ ਚਲੇ ਗਏ ਜੀ।
ਉਹ ਅੱਡ ਹੋ ਗਿਆ ਯਾਨੀ ਕਿ।
ਹਾਂਜੀ, ਉਹ ਜਦੋਂ ਉਹ ਆਉਂਦਾ ਹੀ ਨਹੀਂ ਘਰ ਜੀ। ਘਰੋਂ ਮੇਰੇ ਉਹ ਮਰ ਗਈ ਆ ਤੇ ਉਸ ਤੋਂ ਬਾਅਦ ਉਹ ਚਲਾ ਗਿਆ ਉੱਥੇ।
ਇਹਨਾਂ ਦੀ ਮਾਂ ਨੂੰ ਮਰੀ ਨੂੰ ਕਿੰਨੇ ਕੁ ਸਾਲ ਹੋ ਗਏ?
ਆਹ ਛੇਵਾਂ ਸਾਲ ਚੱਲਦਾ ਜੀ।
ਅੱਛਾ, ਤੇ ਜਿਹੜਾ ਤੇਰਾ ਵੱਡਾ ਮੁੰਡਾ ਵਾ, ਉਹ ਇਹਨਾਂ ਤੋਂ ਵੱਡਾ ਵਾ ਉਹ?
ਹਾਂਜੀ ਹਾਂਜੀ, ਉਹ ਸਾਰਿਆਂ ਤੋਂ ਵੱਡਾ, ਉਹ ਕੁੜੀ ਤੋਂ ਵੀ ਵੱਡਾ।
ਉਹਦੇ ਕਿੰਨੇ ਬੱਚੇ ਆ?
ਉਹਦੇ ਤਿੰਨ ਮੁੰਡੇ ਆ ਜੀ, ਤਕੜੇ ਹੋਏ ਆ ਜੀ।
ਕਿੱਡੇ ਕਿੱਡੇ ਕਾ? ਯਾਨੀ ਕਿ ਉਹ ਸਣੇ ਬੱਚੇ ਚਲਾ ਗਿਆ ਜੀ ਤੈਨੂੰ ਛੱਡ ਕੇ।
ਹਾਂਜੀ, ਛੱਡ ਕੇ ਚਲੇ ਗਿਆ, ਉਹ ਨਹੀਂ ਪੁੱਛਦਾ ਗਿੱਛਦਾ ਕੋਈ। ਉੱਥੋਂ ਮੈਂ ਸਵੇਰੇ ਚਲ ਚਲੇ ਗਿਆ ਜੀ ਬੰਦਾ ਸਾਡਾ ਉਹਦੇ ਕੋਲ, ਮੈਂ ਫਿਰ ਉੱਥੋਂ ਲਿਆ ਜਾ ਕੇ ਨਾ।
ਚੱਕੀ ਨਾ। ਅੱਛਾ, ਤੇ ਬਾਈ ਜਿਵੇਂ ਹੁਣ ਇਹ ਘਰ 'ਚ ਰਹਿੰਦੇ ਆ, ਯਾਨੀ ਕਿ ਤੁਸੀਂ ਤਿੰਨੇ ਜਾਣੇ ਰਹਿੰਦੇ ਹੋ ਘਰ 'ਚ, ਘਰ ਦੀ ਹਾਲਤ ਬਹੁਤ ਮਾੜੀ ਸੀ ਜਿਵੇਂ ਮੈਂ ਦੇਖੀ ਹੈ ਵੀਡੀਓ 'ਚ ਵੀ।
ਹਾਂਜੀ ਹਾਂਜੀ ਹਾਂਜੀ।
ਮੰਨ ਲਓ ਕੋਈ ਪਿੰਡ ਦੇ ਕੋਈ ਮਦਦ ਨਹੀਂ ਕਰਦੇ ਸੀ?
ਨਹੀਂ, ਸਭ ਕੁਝ ਕਰਦੇ ਆ ਜੀ। ਜਿੱਦਾਂ ਹੁਣ ਇਹ ਬੈਂਕਾਂ 'ਚੋਂ ਪੈਸੇ ਪੂਸੇ ਚੁੱਕੇ ਆ, ਜਿੱਦਾਂ ਕੁੜੀ ਦੇ ਦਵਾ ਦੂ ਤਾਂ ਮੈਂ ਪਹਿਲਾਂ ਵੀ ਕਰਾਉਂਦਾ ਸੀਗਾ ਚੌਹਾਨ ਤੋਂ, ਸੁਨੀਲ ਹਸਪਤਾਲੋਂ, ਜਿੱਦਾਂ ਮਤਲਬ ਬਹੁਤ ਮੈਂ ਜਾਣੀ ਮਤਲਬ ਦੂਆ ਹੋ ਗਿਆ ਜਿੱਦਾਂ ਖਰਾਬ ਹੈ।
ਨਹੀਂ, ਹੁਣ ਤਾਂ ਇਲਾਜ ਬੰਦ ਸੀ ਨਾ ਬਹੁਤ ਸਾਲਾਂ ਤੋਂ।
ਹਾਂਜੀ ਹਾਂ, ਹਾਂਜੀ, ਬਹੁਤ ਜ਼ਿਆਦਾ ਹਾਂ ਬੰਦ ਜੀ, ਹੁਣ ਬੰਦ ਸੀਗਾ ਇਲਾਜ।
ਹੁਣ ਤਾਂ ਬਾਈ ਜੀ ਮੈਨੂੰ ਲੱਗਦਾ ਦੋ ਕੁ ਸਾਲ ਹੋ ਗਏ।
ਤੇ ਮਤਲਬ ਹੁਣ ਤੂੰ ਪਿੰਡ 'ਚ ਵਿਚਰਦਾ ਸੀ, ਸਾਰਿਆਂ ਦੇ ਜਾਂਦਾ ਸੀ ਆਉਂਦਾ ਸੀ, ਬਾਹਰਲੇ ਵੀ ਬਥੇਰੇ ਆ ਤੁਹਾਡੇ ਪਿੰਡ 'ਚ, ਬਲੈਤੀਏ ਬਹੁਤ ਆ।
ਹਾਂਜੀ ਹਾਂਜੀ ਹਾਂਜੀ।
ਮਤਲਬ ਇਹਨਾਂ ਨੂੰ ਕਿਤੇ ਦਾਖਲ ਕਰਾਇਆ ਜਾਂ ਕਿਸੇ ਜਗ੍ਹਾ ਤੇ ਇਹੋ ਜਿਹੀ ਤੇ ਛੱਡਿਆ ਜਿੱਥੇ ਘੱਟੋ ਘੱਟ ਇਹਨਾਂ ਦੀ ਵਧੀਆ ਦੇਖਭਾਲ ਹੋਵੇ, ਕਦੇ ਮਦਦ ਕੀਤੀ ਕਿਸੇ ਨੇ?
ਨਹੀਂ ਕੀਤੀ।
ਤੇਰਾ ਘਰ ਦੀ ਛੱਤਾਂ ਬਦਲਾਈਆਂ ਕਿਸੇ ਨੇ?
ਉੱਦਾਂ ਉੱਦਾਂ ਆਵੇ ਮਤਲਬ ਦਵਾ ਦਵੂ ਨੂੰ ਥੋੜ੍ਹਾ ਬੜਾ ਕਹਿ ਦੇਣਾ, ਜਿੱਦਾਂ ਦੋ ਚਾਰ ਸੌ ਰੁਪਈਆ ਵੀ।
ਉਹ ਤਾਂ ਲਾਗੀ ਆ, ਉਹ ਤਾਂ ਦੇ ਹੀ ਦਿੰਦੇ, ਲਾਗੀ ਬੰਦੇ ਨੂੰ ਤਾਂ ਦੇਣਾ ਹੀ ਆ ਸ਼ਗਨ।
ਹਾਂਜੀ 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 ਹਾਂਜੀ।
ਧੀ ਦਾ ਤੇਰੀ ਦਾ ਜਾਂ ਕਿਸੇ ਦਾ ਛੱਤ ਬਦਲਣ ਵਾਸਤੇ ਕੋਈ ਕੀਤਾ ਉਪਰਾਲਾ ਕਿਸੇ ਨੇ?
ਹਾਂਜੀ, ਨਹੀਂ ਕਿਸੇ ਨੇ ਕੀਤਾ ਜੀ।
ਤੇਰੇ ਘਰ ਦੀ ਛੱਤ ਪੈ ਗਈ?
ਨਹੀਂ ਪਈ, ਇੱਕ ਇੱਕ ਮਕਾਨ ਦੀ
ਇਹ ਵੀਡੀਓ
ਭੈਣ ਦੀ ਉਦੋਂ ਆਕਸੀਜਨ ਵੀ ਘੱਟ ਸੀ, ਮੈਂ ਚੈੱਕ
ਸਾਨੂੰ ਸਾਨੂੰ ਹਸਪਤਾਲ।
ਹੁਣ ਤਾਂ ਚਿਹਰਾ ਜਿਹਾ ਬਦਲਿਆ ਹੋਇਆ, ਉਦੋਂ ਤਾਂ ਬਾਹਲੀ ਮਾੜੀ ਹਾਲਤ ਸੀ ਵੀਡੀਓ 'ਚ ਤਾਂ।
ਅੱਜ ਫਿਰ ਮੈਂ ਕੱਲ੍ਹ ਕਿਹਾ, ਮੈਂ ਕਿਹਾ ਨਿਭਾਇਓ ਇੱਕ ਵਾਰੀ ਇਹਨੂੰ।
ਇਹ ਬਾਈ ਹੁਣੀ ਸਾਰੇ ਨਾਲ ਆਏ ਨੇ।
ਇਹ ਨਾਲ ਆ ਜੀ, ਉਹ ਪਿੰਡ ਤੋਂ ਹੀ ਨੇ, ਇਹ ਪੰਚ ਨਹੀਂ ਨੇ ਪਿੰਡ ਦੇ।
ਅੱਛਾ, ਤੁਸੀਂ ਮੈਂਬਰ ਪੰਚਾਇਤ ਹੋ। ਦਾਦੂਵਾਲ ਪਿੰਡ ਤੋਂ ਇਹ ਬਾਪ ਆਪਣੇ ਪੁੱਤ ਨੂੰ ਤੇ ਧੀ ਨੂੰ ਲੈ ਕੇ ਆਇਆ। ਸਭ ਤੋਂ ਦੁੱਖ ਤੇ ਸ਼ਰਮ ਦੀ ਗੱਲ ਤਾਂ ਇਹ ਵੱਡੀ ਆ ਵੀ ਇਹ ਮੁੰਡਾ ਜਵਾਨ ਭਰਾ ਆਪਣੀ ਭੈਣ ਦੇ ਕੱਪੜੇ ਬਦਲਦਾ, ਉਹਨੂੰ ਨਵਾਉਂਦਾ, ਉਹਨੂੰ ਨਗਨ ਅਵਸਥਾ ਦੇ ਵਿੱਚ ਕਹਿੰਦਾ ਮੈਂ ਦੇਖਦਾ ਐਦਾਂ ਮੂੰਹ ਕਰ ਕਰਕੇ ਕੱਪੜੇ ਪਵਾਉਂਦਾ। ਉਹ ਵਿੱਚੇ ਹੀ ਲੈਟਰਿਨ ਕਰ ਲੈਂਦੀ। ਅੱਜ ਵੀ ਰਸਤੇ 'ਚ ਆਉਂਦੀ ਨੇ ਵਿੱਚ ਲੈਟਰਿਨ ਕਰ ਲਈ। ਬਾਈ ਹੁਣੀ ਕਹਿੰਦੇ ਰਾਹ 'ਚ ਗੱਡੀ ਖੜਾ ਕੇ ਇਹਦੇ ਫਿਰ ਡਾਈਪਰ ਲਾਇਆ। ਇਹ ਵੀਰੇ ਦਾ ਨਾਲ ਦਾ ਪਿੰਡ ਆ, ਮੈਡੀਕਲ ਹੈ ਇਹਦਾ। ਪਹਿਲਾਂ ਵੀ ਸਾਡੇ ਕੋਲ ਪ੍ਰੀਤੀ ਭੈਣ ਤੇ ਉਹਦੀ ਮੰਮੀ ਸਾਡੇ ਕੋਲ ਰਹਿ ਰਹੇ ਨੇ। ਉਹ ਭੈਣ ਵੀ ਘਰ ਦੇ ਵਿੱਚ ਤੁਸੀਂ ਦੇਖਿਆ ਸੀ ਕੀ ਹਾਲਾਤ ਸੀ। ਦੋ ਸਾਲ ਹੋ ਗਏ ਸੀ ਉਹਨੂੰ ਕਮਰੇ 'ਚ ਪਈ ਨੂੰ। ਜਿਹੜੀ ਉਹਨੇ ਸਲਵਾਰ ਪਾਈ ਸੀ, ਨਾਲਾ ਬੰਨਿਆ ਸੀ, ਉਹ ਨਾਲਾ ਉਹਦੇ ਢਿੱਡ ਦੇ ਵਿੱਚ ਆ ਬੱਖੀ 'ਚ ਵੜ ਗਿਆ ਸੀ, ਇੰਨਾ ਇੰਨਾ ਨਾਲਾ ਅੰਦਰ ਖੁੱਭ ਗਿਆ ਸੀ। ਘਰ 'ਚ ਭਰਾ ਵੀ ਰਹਿੰਦਾ ਸੀ ਮੂਹਰਲੇ ਕਮਰੇ 'ਚ, ਪਰ ਕਦੇ ਪਿਛਲੇ ਕਮਰੇ 'ਚ ਨਹੀਂ ਸੀ ਜਾ ਕੇ ਦੇਖਿਆ। ਤੇ ਇਹ ਵੀਰ ਹੁਣੀ ਮੈਡੀਕਲ ਚਲਾਉਂਦੇ ਸੀ, ਇਹਨਾਂ ਦੇ ਕੋਲੇ ਮਾਂ ਦਵਾਈ ਲੈਣ ਜਾਂਦੀ ਸੀ ਤੇ ਇਹਨਾਂ ਨੇ ਉਪਰਾਲਾ ਕੀਤਾ। ਨਾਲ ਇੱਕ ਪਿੰਡ ਦਾ ਮੁੰਡਾ ਸੀ, ਉਹ ਮਾਵਾਂ ਧੀਆਂ ਨੂੰ ਇੱਥੇ ਲੈ ਕੇ ਆਏ ਸੀ ਸਾਡੇ ਕੋਲ। ਉੱਥੋਂ ਹੀ ਵੀਡੀਓ ਦੇਖ ਕੇ ਇਹਨਾਂ ਦੇ ਪਿੰਡ ਦੇ ਜਿਹੜੇ ਦਾਦੂਵਾਲ ਪਿੰਡ ਦੇ ਵੀਰ ਨੇ, ਉਹਨਾਂ ਨੇ ਇਹਨਾਂ ਨਾਲ ਸੰਪਰਕ ਕੀਤਾ ਵੀ ਸਾਡੇ ਪਿੰਡ 'ਚ ਵੀ ਇੱਕ ਪਰਿਵਾਰ ਬਹੁਤ ਮਾੜੀ ਹਾਲਤ 'ਚ ਰਹਿੰਦਾ। ਫਿਰ ਵੀਰੇ ਹੁਣੀ ਗਏ, ਵੀਡੀਓ ਬਣਾਈ। ਵੀਡੀਓ ਦੇਖੋ, ਅਸੀਂ ਨਾਲ ਲਾਈ ਹੈ, ਪੂਰੀ ਵੀਡੀਓ ਦੇਖਿਓ ਕੀ ਹਾਲ ਸੀ ਇਹਨਾਂ ਦੇ ਘਰ ਦਾ। ਬੁੱਧੂ ਰਾਮ ਨਾਮ ਆ ਵੀਰ ਦਾ, ਤੇ ਬੁੱਧੂ ਰਾਮ ਆਪਣੀ ਭੈਣ ਦੀ ਕਿਵੇਂ ਨਾ ਕਿਵੇਂ ਕਰਕੇ ਮਾੜੀ ਮੋਟੀ ਸੰਭਾਲ ਕਰਦਾ। ਪਹਿਲਾਂ ਇਹ ਪੜ੍ਹਦੇ ਸੀ ਦੋਨੇ, ਸਕੂਲੇ ਗਏ ਕਦੇ?
ਜੀ। ਨਹੀਂ, ਉਹ ਨਹੀਂ ਗਿਆ ਸਕੂਲੇ, ਉਹ ਤਾਂ ਦਸਵੀਂ ਚ ਪੜ੍ਹਦੀ ਸੀ।
ਦਸ ਪੜ੍ਹੀ ਆ।
ਹਾਂਜੀ।
ਹੈ ਭੈਣੇ, ਦਸ ਪੜ੍ਹੀ ਆ ਤੂੰ? ਤੇਰਾ ਕੀ ਨਾਮ ਆ? ਹੈ ਕੀ ਨਾਮ ਆ ਤੇਰਾ? ਕੀ ਨਾਮ ਤੇਰਾ?
ਮੇਰਾ ਗੋਗੋ।
ਗੋਗੋ। ਹੈ
ਮੈਂ ਮੈਂ ਨਹੀਂ ਮੈਂ ਮੈਂ
ਤੇਰਾ ਨਾਂ ਕੀ ਹੈ ਭੈਣੇ? ਨਾਮ ਕੀ ਹੈ ਤੇਰਾ ਭੈਣੇ? ਤੇਰਾ ਕੀ ਨਾਮ ਆ? ਤੂੰ ਨਾਂ ਹੀ ਭੁੱਲ ਗਈ।
ਨਾਂ ਦੱਸ ਦੇ ਆਪਣਾ ਕੀ ਹੈ। ਨਾਂ ਦੱਸ ਦੇ।
ਕੀ ਨਾਮ ਆ ਤੇਰਾ
ਸੋਮਾ।
ਭੈਣੇ?
ਸੋਮਾ ਸੋਮਾ ਸੋਮਾ।
ਸੋਮਾ। ਨਹੀਂ, ਸੀਮਾ ਵਾ, ਸੀਮਾ।
ਸੋਮਾ ਜੀ।
ਦੰਦ ਦੁੰਦ ਵਿਚਾਰੀ ਦੇ ਗਲੇ ਪਏ ਆ ਜਮਾਂ ਹੀ।
ਮੈਨੂੰ ਲੱਗਦਾ ਜੀ।
ਸਿਮੀ।
ਸਿੰਮੀ, ਕਿੰਨਾ ਸੋਹਣਾ ਨਾਮ ਆ।
ਤੇ ਅੱਜ ਇਹ ਪਰਿਵਾਰ ਆਏ, ਨਾਲ ਭੈਣ ਆਏ ਆ, ਪੰਚਾਇਤ ਮੈਂਬਰ ਹੈ ਨਾ, ਵੀਰ ਆਏ ਨੇ ਆਸ ਪਾਸ ਦੇ। ਵੀਰੇ ਹੋਣੀ ਤਾਂ ਪਹਿਲਾਂ ਵੀ ਸਾਡੇ ਨਾਲ ਜੁੜੇ ਆ, ਇਹ ਅੱਗੇ ਵੀ ਪੇਸ਼ੈਂਟ ਲੈ ਕੇ ਆਉਂਦੇ ਸਾਡੇ ਕੋਲੇ। ਸਾਡੀ ਇੱਕ ਬੇਨਤੀ ਆ, ਗੱਲ ਇਕੱਲੇ ਦਾਦੂਵਾਲ ਪਿੰਡ ਦੀ ਨਹੀਂ ਕਰਦੇ ਅਸੀਂ, ਹੋਰ ਵੀ ਪੰਜਾਬ ਦੇ ਪਿੰਡਾਂ 'ਚ ਇਦੋਂ ਵੀ ਮਾੜੀ ਹਾਲਤ 'ਚ ਲੋਕ ਨਰਕ ਕੱਟ ਰਹੇ ਘਰਾਂ 'ਚ ਪਏ। ਆਂਢੀ ਗੁਆਂਢੀ, ਰਿਸ਼ਤੇਦਾਰ, ਮਾਮੇ ਮਾਸੀਆਂ, ਭੂਆ, ਚਾਚੇ ਤਾਏ, ਮਤਲਬ ਸਾਰੇ ਕਿੱਥੇ ਚਲੇ ਜਾਂਦੇ ਆ।
ਪੰਚਾਇਤ ਨੇ ਪਹਿਲਾਂ ਇਹਨਾਂ ਨੇ ਲਿਖ ਕੇ ਦਿੱਤੇ ਸਾਈਨ ਸਾਰੇ, ਇਹਨਾਂ ਨੇ ਐਫੀਡੇਵਿਟ ਜਿਹਾ ਬਣਾ ਕੇ ਦਿੱਤਾ, ਇਹਨਾਂ ਨੇ ਲਿਖਵਾਇਆ ਵੀ ਜਿੱਦਾਂ ਸਾਰੇ ਕੁਛ ਵੀ ਅਸੀਂ ਨਾਲ ਆ। ਜਦ ਮੈਂ ਸਵੇਰੇ ਗਿਆ ਤੇ ਫਿਰ ਕੋਈ ਤੁਰਿਆ ਨਹੀਂ। ਮੈਂ ਜਦੋਂ ਸਰਪੰਚ ਨੂੰ ਪੁੱਛਿਆ ਕਿ ਬਾਈ ਜੀ ਤੁਸੀਂ ਪੰਚਾਇਤ ਦੇ ਮੈਂਬਰ ਹੀ ਘੱਲ ਦਿਓ, ਕੋਈ ਨਹੀਂ ਗਿਆ। ਫਿਰ ਮੈਂ ਜਾ ਕੇ ਫਿਰ ਇਹਨਾਂ ਨੇ ਬੀਬੀ ਉਹਨਾਂ ਨੂੰ ਆਪ ਲਿਆ ਨਾਲ, ਕੋਈ ਨਹੀਂ ਤੁਰਿਆ। ਇਹ ਬਾਈ ਇਹ ਬਾਈ ਭੱਜ ਗਿਆ, ਚਾਰ ਘੰਟੇ ਬਾਅਦ ਲੱਭਿਆ, ਨਾਲ ਦੇ ਪਿੰਡ ਜਾ ਕੇ ਲੁੱਕ ਗਿਆ।
ਧੰਨਵਾਦ ਆ ਭੈਣੇ, ਤੁਸੀਂ ਨਾਲ ਆਏ ਹੋ, ਧੰਨਵਾਦ।
ਉੱਥੋਂ ਲੱਭ ਕੇ ਫੇਰ ਲੈ ਕੇ ਆਂਦਾ ਬਾਈ ਜੀ ਇਹਨੂੰ ਚੱਕ ਦਿੱਤਾ ਕਿਸੇ ਨੇ,
ਹੂੰ ਇਹਨੂੰ ਵੀ ਚੱਕਤਾ ਹੋਣਾ ਕਿਸੇ ਨੇ ਵੀ ਤੈਨੂੰ ਲੈ ਜਾਣਗੇ, ਤੈਨੂੰ ਛੱਡਣਾ ਨਹੀਂ ਫਲਾਣਾ।
ਡਰਾ ਤਾਂ ਨਾ ਵੀ ਤੈਨੂੰ ਮੁੜ
ਹਾਂ
ਇਹਨਾਂ ਨੂੰ ਡਰਾ ਦਿੱਤਾ।
ਕੇ ਲੈ ਕੇ ਨਹੀਂ ਆਉਣਾ। ਚੌਥੇ ਪਿੰਡੋਂ ਲੱਭ ਕੇ ਲਿਆਂਦੇ ਚਾਰ ਘੰਟੇ ਬਾਅਦ।
ਬਾਜ
ਪੂਰੇ ਇੱਕ ਵਜੇ ਬਾਈ ਜੀ ਇੱਥੇ ਪਹੁੰਚੇ, ਇਸ ਕਰਕੇ ਦਵਾਈ ਵੀ ਮੌਕੇ 'ਤੇ ਲਈ ਇਹਦੀ।
ਹੂੰ ਅੱਜ ਨਾ ਬਾਈ ਹੁਣਾਂ ਨੇ ਜਿਹੜੀਆਂ ਗੱਲਾਂ ਦੱਸੀਆਂ, ਇਹ ਮੰਨ ਲਓ ਬੜੀ ਦੁੱਖ ਦੀ ਗੱਲ ਆ ਵੀ ਸਾਡੇ ਪਿੰਡਾਂ 'ਚ ਜ਼ਮੀਰ ਜੀ ਲੋਕਾਂ 'ਚੋਂ ਹੀ ਖਤਮ ਹੁੰਦੀ ਜਾਂਦੀ। ਅੱਜ ਜੋਗਿੰਦਰ ਰਾਮ ਇੰਨਾ ਮਜਬੂਰ ਹੋ ਗਿਆ ਵੀ ਆਪਣੇ ਧੀਆਂ ਪੁੱਤਾਂ ਨੂੰ ਦੋਨਾਂ ਨੂੰ ਛੱਡਣ ਲਈ ਮਜਬੂਰ ਹੋ ਗਿਆ। ਭਾਈ ਇਹ ਕੋਈ ਕਟਰੂ ਬਸ਼ਰੂ ਤਾਂ ਹੈ ਨਹੀਂ ਵੀ ਐਂ ਛੱਡ ਗਿਆ ਕੋਈ, ਕਿਤੇ ਛੱਡੇ ਆਉਣੇ ਆ ਜਾ ਕੇ। ਹੋਰ ਹੈ ਕੌਣ ਜੋਗਿੰਦਰ ਸਿੰਘ ਤੇਰੇ ਕੋਲੇ ਘਰੇ?
ਕੋਈ ਨਹੀਂ ਜੀ, ਬਸ
ਜਿਹੜਾ ਦੂਜਾ ਪੁੱਤ ਆ ਉਹ ਅੱਡ ਵਿੱਡ, ਉਹ ਅੱਡ ਰਹਿੰਦਾ ਕਿਤੇ,
ਦੂਰ ਰਹਿੰਦਾ।
ਉਹ ਤਾਂ ਆਪਦੇ ਸਹੁਰੇ ਚਲਿਆ ਗਿਆ, ਉਹਦੇ ਬੱਚੇ ਆ, ਉੱਥੇ ਹੀ ਰਹਿੰਦਾ।
ਹੋਰ ਜੀ।
ਘਰ ਵਾਲੀ ਸੀਗੀ ਬਾਈ ਦੀ, ਉਹਦੀ ਵੀ ਮੌਤ ਹੋ ਗਈ।
ਹਾਂਜੀ, ਉਹਨਾਂ ਦੀ ਮੌਤ ਹੋ ਗਈ ਹੈ ਜੀ।
ਇਹ ਲਾਗੀ ਆ, ਇਹਦੀ ਲੋੜ ਆ ਪਿੰਡ 'ਚ, ਕਿਉਂਕਿ ਨਾਲ ਮੂਹਰੇ ਖਿਡੌਣਾ ਲੱਗ ਗਈ। ਜਦੋਂ ਸ਼ਗਨਾਂ ਹੋਣੇ ਸਾਡੇ, ਉਦੋਂ ਆਵਾਜ਼ ਮਾਰਨਾ ਵੀ ਮਾਰੋ ਜੀ ਕਿੱਥੇ ਆ ਵੀ ਜੋਗਿੰਦਰ ਨੂੰ ਮਾਰੋ ਹਾਕ, ਜੋਗਿੰਦਰ ਕਿੱਥੇ ਆ। ਤੇ ਜਿਹੜਾ ਜੋਗਿੰਦਰ ਦੇ ਘਰੇ ਕਦੇ ਤੇਲ ਚੋਇਆ ਹੀ ਨਹੀਂ, ਕਦੇ ਕੌਲੇ ਥੰਦੇ ਹੀ ਨਹੀਂ ਹੋਏ ਕਿੰਨੇ ਸਾਲਾਂ ਤੋਂ, ਉਹ ਕੌਣ ਦੇਖੂ ਭਰਾਵੋ। ਇਹ ਕੋਈ ਪੈਸੇ ਨਹੀਂ ਖਾਂਦੇ, ਖਾਂਦੇ ਤਾਂ ਰੋਟੀ ਹੋਈ ਆ। ਛੱਤ ਡਿੱਗਣ ਵਾਲੀ ਆ, ਗੰਦੇ ਕਮਰੇ 'ਚ ਇੰਨੇ ਗੰਦੇ ਹਾਲਾਤਾਂ 'ਚ ਰਹਿ ਰਹੇ ਸੀ। ਬਸ ਸਿਰਫ ਇੱਕ ਮੋਰਲ ਸਪੋਰਟ ਦੀ ਲੋੜ ਆ। ਪਿੰਡ ਦਾ ਕੋਈ ਐਨ ਆਰ I ਭੈਣ ਭਰਾ ਚਾਰ ਇਕੱਠੇ ਹੋ ਕੇ ਕਹਿੰਦੇ ਵੀ ਜੋਗਿੰਦਰਾ ਤੂੰ ਦਸ ਵੀਹ ਦਿਨ ਦੋ ਮਹੀਨੇ ਸਾਡੇ ਘਰੇ ਰਹਿ ਪਾ, ਇੱਧਰ ਸਾਡਾ ਖਾਲੀ ਪਿਆ ਬਰਾਂਡਾ, ਤੇਰੇ ਦੋ ਕਮਰੇ ਪਾ ਦਿੰਨੇ ਆ ਅਸੀਂ, ਬਾਥਰੂਮ ਲੈਟਰਿਨ ਪਾ ਕੇ ਬਣਾ ਕੇ ਵਧੀਆ ਕਮਰੇ ਦੋ ਬਰਾਂਡਾ ਪਾ ਕੇ ਦੇ ਦਿੰਦੇ। ਠੀਕ ਆ ਜੀ, ਮੈਂਟਲੀ ਸੀ ਇਲਾਜ ਨਹੀਂ ਕਰਾ ਸਕਦੇ ਸੀ, ਦੋ ਕਮਰੇ ਤਾਂ ਪਾ ਕੇ ਦੇ ਹੀ ਸਕਦੇ ਸੀ, ਸਾਫ ਸੁਥਰੀ ਥਾਂ ਤੇ ਤਾਂ ਰਹਿੰਦੇ।
ਫਿਰ ਠੀਕ ਹੈ, ਇਹਦੀਆਂ ਭੈਣਾਂ ਵਿਆਹੁਣ 'ਚ ਮਦਦ ਕੀਤੀ ਹੋਊ, ਇਹਦੀ ਧੀ ਵਿਆਹੁਣ 'ਚ ਵੀ ਮਦਦ ਕੀਤੀ ਹੋਊ, ਨਹੀਂ ਆਪਾਂ ਮੁੱਕਰਦੇ। ਲਾਗੀ ਦਾ ਕਰਦਾ ਹੀ ਹੈ, ਕੌਣ ਨਹੀਂ ਕਰਦਾ, ਕਿਹੜੇ ਪਿੰਡ 'ਚ ਨਹੀਂ ਹੁੰਦਾ? ਹਰ ਪਿੰਡ 'ਚ ਹੀ ਲਾਗੀ ਦਾ ਧੀ ਪੁੱਤ ਪਿੰਡ ਹੀ ਵਿਆਹੁੰਦਾ ਹੁੰਦਾ। ਪਰ ਲੋੜ ਆ ਜਿਹੜੀ ਅਸਲ, ਉਹ ਤੁਸੀਂ ਅੰਦਾਜ਼ਾ ਤਾਂ ਲਾ ਕੇ ਦੇਖੋ ਲੋੜ ਹੈ ਕੀ ਆ। ਧੰਨਵਾਦ ਇਹ ਵੀਰ ਜਿਹੜੇ ਅੱਜ ਇੱਥੇ ਆਪਣਾ ਬਣਦਾ ਯੋਗਦਾਨ ਪਾਉਣ ਆਏ ਨੇ, ਇਨਸਾਨ ਹੋਣ ਦਾ ਫਰਜ਼ ਨਿਭਾਉਣ ਆਏ ਨੇ। ਲਾਹਨਤ ਉਹਨਾਂ ਨੂੰ ਜਿਨ੍ਹਾਂ ਨੇ ਦੇਖ ਕੇ ਵੀ ਅਣਡਿੱਠਾ ਕਰ। ਪਰ ਸਾਡੀ ਇੱਕ ਬੇਨਤੀ ਆ, ਇਹਨਾਂ ਬੁੱਧ ਰਾਮ ਨੂੰ ਤੇ ਸੋਮਾ ਨੂੰ ਦੇਖ ਕੇ ਅਕਲ ਜ਼ਰੂਰ ਲਿਓ। ਕੋਈ ਹੋਰ ਨਾ ਇਦਾਂ ਹੋਵੇ, ਕੋਈ ਹੋਰ ਕਿਤੇ ਤੁਹਾਡੇ ਪਿੰਡ 'ਚ ਇਦੋਂ ਵੀ ਮਾੜੀ ਹਾਲਤ 'ਚ ਰਹਿ ਰਿਹਾ ਹੋਵੇ ਤੇ ਤੁਸੀਂ ਸਾਰਾ ਪਿੰਡ ਮਜਬੂਰ ਹੋ ਕੇ ਸਾਈਨ ਕਰਕੇ ਆਪਣੇ ਪਿੰਡ ਦੇ ਧੀਆਂ ਪੁੱਤਾਂ ਨੂੰ ਐਦਾਂ ਆਸ਼ਰਮਾਂ 'ਚ ਭੇਜ ਦੇਵੋ। ਇੰਨੇ ਵੀ ਆਪਾਂ ਬਾਈ, ਇੰਨੇ ਵੀ ਆਪਾਂ ਇੰਨੇ ਖੁਦਗਰਜ਼ ਨਾ ਬਣੀਏ। ਇਹਨਾਂ ਦੀ ਮਦਦ ਉੱਥੇ ਹੀ ਹੋ ਸਕਦੀ ਆ, ਖਾਣੀ ਤਾਂ ਰੋਟੀ ਹੋਈ ਆ। ਅਸੀਂ ਹੁਣ ਇੱਥੇ ਰੱਖ ਲਾਂਗੇ ਮਹੀਨਾ ਦੋ ਮਹੀਨੇ, ਠੀਕ ਹੋ ਜਾਣਗੇ, ਆਪਣੀ ਸੁਰਤ 'ਚ ਆ ਜਾਣਗੇ। ਕੀ ਤੁਹਾਨੂੰ ਲੱਗਦਾ ਭਰ ਜਵਾਨੀ 'ਚ ਹੁਣ ਸਾਰੀ ਜ਼ਿੰਦਗੀ ਆਸ਼ਰਮ 'ਚ ਹੀ ਰਹਿਣਗੇ? ਹੁਣ ਸੋਮਾ ਆਪਦਾ ਆਉਣ ਵਾਲਾ ਜੀਵਨ ਆਸ਼ਰਮ 'ਚ ਹੀ ਕੱਟੂਗੀ ਤੇ ਬੁੱਧ ਰਾਮ ਸਾਰੀ ਜ਼ਿੰਦਗੀ ਹੁਣ ਇੱਥੇ ਆਸ਼ਰਮ 'ਚ ਹੀ ਕੱਟੂਗਾ। ਬੜੀ ਮਾੜੀ ਗੱਲ ਆ ਫਿਰ ਤਾਂ, ਬੜੀ ਮਾੜੀ ਗੱਲ ਆ। ਇਹ ਤਾਂ ਮਜਬੂਰ ਆ ਪਿਓ, ਕਿਉਂਕਿ ਇਹਨੇ ਤਾਂ ਸ਼ਾਮ ਨੂੰ ਇਹ ਵੀ ਆਪਦਾ ਜਿੰਨੇ ਕਮਾਉਂਦਾ ਖਾ ਪੀ ਲੈਂਦਾ, ਇਹ ਵੀ ਲਾ ਲੈਂਦਾ ਹੁਣ ਪੈਗ ਸ਼ਾਮ ਨੂੰ।
ਨਹੀਂ, ਪੈਗ ਤਾਂ ਲਾਉਂਦਾ ਨਹੀਂ।
ਹਾਂ
ਲਾ ਲੈਂਦਾ ਜੀ।
ਬਾਈ, ਫਿਰ ਇਹਨੂੰ ਇਹਨਾਂ ਦੀ ਇਹ ਹਾਲਤ ਕਿਵੇਂ ਹੋ ਗਈ ਪਿਓ ਦੇ ਹੁੰਦਿਆਂ? ਘਰ ਦੇ ਕਿੰਨਾ ਗੰਦ ਪਾਇਆ ਸੀ, ਘਰ ਦੀ ਸਫਾਈ ਤੂੰ ਕਾਹਤੋਂ ਨਹੀਂ ਸੀ ਕਰਦਾ ਬਾਈ? ਘਰ ਦੀ ਸਫਾਈ ਤਾਂ ਕਰ ਹੀ ਸਕਦਾ ਸੀ। ਜਦੋਂ ਕਿਸੇ ਦਾ ਵਿਆਹ ਹੁੰਦਾ ਤੂੰ ਤੂੜੀ ਵਾਲਾ ਸਾਫ਼ ਕਰ ਦਿੰਦਾ ਵੀ ਇੱਥੇ ਭੱਠੀਆਂ ਲੱਗਣੀਆਂ, ਜਾ ਕੇ ਪਤਾ ਉੱਥੋਂ ਲਾਗ ਮਿਲਣਾ।
ਹੂੰ।
ਆਪਦੇ ਘਰ ਦਾ ਤੂੰ ਤੂੜੀ ਵਾਲਾ ਬਣਾਇਆ ਪਿਆ।
ਬੈਂਕ ਦੀਆਂ ਬਾਈ ਜੀ ਕਾਪੀਆਂ ਵੀ ਪਾਣੀ ਦੇ ਵਿੱਚ ਤਰਦੀਆਂ ਤੇ
ਹੂੰ ਇਹ ਬੰਦਾ ਤੀਜੇ ਪਿੰਡ ਤੋਂ ਉੱਠ ਕੇ ਗਿਆ, ਜਾ ਕੇ ਕੱਢਿਆ, ਸਫਾਈ ਕਰਵਾ ਰਿਹਾ। ਤੂੰ ਆਪਦੇ ਧੀਆਂ ਪੁੱਤਾਂ ਨੂੰ ਨਵਾਉਂਦਾ ਸੀ ਰੋਜ਼?
ਹੁਣ ਇੱਥੇ ਆ ਜੂਗੀ ਗੱਲ, ਪਿੰਡ ਵਾਲੇ ਕਹਿਣਗੇ ਜੀ ਇਹ ਤਾਂ ਸ਼ਰਾਬੀ ਸੀ ਜੀ, ਅਸੀਂ ਇਹਦੀ ਮਦਦ ਕੀ ਕਰਦੇ, ਇਹ ਤਾਂ ਜੇ ਦਿੰਦੇ ਸੀ ਤਾਂ ਪੀ ਲੈਂਦਾ ਸੀ। ਇਹਨੂੰ ਦੇਣ ਦੀ ਲੋੜ ਹੀ ਨਹੀਂ ਸੀ, ਆਪ ਕਰਦੇ ਬਾਈ ਆਪ। ਪਿੰਡ ਦੀ ਪੰਚਾਇਤ, ਨੌਜਵਾਨ ਸਭਾ, ਗੁਰੂ ਘਰ ਕਮੇਟੀ ਆ, ਇਕੱਠੇ ਹੋ ਕੇ ਬਾਈ ਆਪਦੇ ਪਿੰਡ ਦੇ ਧੀ ਪੁੱਤ ਨੂੰ ਨਹੀਂ ਸਾਂਭ ਸਕਦੇ ਆਪਾਂ? ਆ ਪਿੰਡ ਦੀ ਇੱਜ਼ਤ ਆ ਇਹ ਧੀ, ਤੇ ਦਾਦੂਵਾਲ ਪਿੰਡ ਦਾ ਕਿੱਡਾ ਨਾਮ ਆ। ਹੁਣ ਵੀ ਅਸੀਂ ਤਾਂ ਇਹੀ ਬੇਨਤੀ ਕਰਦੇ, ਕੋਈ ਨਾ ਅਸੀਂ ਇਹਨਾਂ ਨੂੰ ਰੱਖ ਲੈਂਦੇ ਆ, ਮਹੀਨਾ ਦੋ ਮਹੀਨੇ ਇੱਥੇ ਸਾਡੇ ਕੋਲ ਰਹਿਣ, ਠੀਕ ਹੋ ਜਾਣਗੇ। ਉਸ ਤੋਂ ਬਾਅਦ ਇਹ ਆਪਦੇ ਪਿੰਡ 'ਚ ਬਸਣ। ਇਹਨਾਂ ਦੀ ਐਡੀ ਵੀ ਬੁੱਧੀ ਮਾਰੀ ਨਹੀਂ ਹੋਈ ਵੀ ਇਹਨਾਂ ਨੇ ਠੀਕ ਹੀ ਨਹੀਂ ਹੋਣਾ ਕਦੇ ਜ਼ਿੰਦਗੀ 'ਚ। ਕੁੜੀ ਦਸ ਪੜ੍ਹੀ ਹੋਈ ਆ, ਇਹਨੇ ਠੀਕ ਹੋ ਜਾਣਾ। ਕਿਉਂ ਸੋਮਾ? ਸੋਚਿਆ ਕਰੋ ਬਾਈ ਯਾਰ, ਆਪਣੇ ਪਿੰਡਾਂ 'ਚ, ਆਪਣੇ ਗਲੀ ਮੁਹੱਲਿਆਂ ਜਿੱਥੇ ਤੁਸੀਂ ਜੰਮੇ ਪਲੇ ਹੋ, ਜਿੱਥੇ ਤੁਸੀਂ ਬਚਪਨ ਬਤੀਤ ਕੀਤਾ, ਅੱਜ ਤੁਸੀਂ ਵੱਡੇ ਅਹੁਦਿਆਂ ਤੇ ਚਲੇ ਗਏ ਹੋ, ਉਹਨਾਂ ਨੂੰ ਭੁੱਲੋ ਨਾ। ਆ ਸੋਮਾ ਨਾਲ ਕਿੰਨੇ ਬੰਦੇ ਪੜ੍ਹੇ ਹੋਣਗੇ ਮੁੰਡੇ ਜਿਹੜੇ ਪਿੰਡ ਦੇ, ਕੁੜੀਆਂ ਜਿਹੜੀਆਂ ਅੱਜ ਆਪਣੀ ਆਪਣੀ ਜ਼ਿੰਦਗੀ 'ਚ ਕਿਸੇ ਮੁਕਾਮ ਤੇ ਆ। ਕਿਸੇ ਨੂੰ ਨਹੀਂ ਤਰਸ ਆਇਆ ਵੀ ਯਾਰ ਸੋਮਾ ਆਪਣੇ ਨਾਲ ਪੜ੍ਹਦੀ ਹੁੰਦੀ ਸੀ। ਬੁੱਧ ਰਾਮ ਨੂੰ ਕੋਈ ਜਾਣਦਾ ਨਹੀਂ ਸੀ, ਇਹਨਾਂ ਖੇਡਿਆ ਨਹੀਂ ਹੋਊ ਕੋਈ ਪਿੰਡ ਦਾ ਬੱਚਾ ਕਿਤੇ। ਰੱਬ ਰੂਪੀ ਬੁੱਧ ਰਾਮ। ਬੁੱਧ ਕਿਵੇਂ ਆ ਫਿਰ? ਇਹ ਵੀ ਤੇਰੇ ਨਾਲ ਕੜਾਹੇ ਕੜੂਹੇ ਮੰਜਵਾਉਂਦਾ ਹੁੰਦਾ,
ਹਾਂਜੀ, ਭਾਂਡੇ ਭੁੰਡੇ ਮਜਾਉਣ ਚੱਲ ਜਾਂਦਾ ਜੀ।
ਕੜਾਹੇ ਤੇ ਵੀ ਮਾਂਜਦਾ ਤੁਹਾਡੇ ਵਿਆਹਾਂ ਤੇ, ਤੁਹਾਡੀਆਂ ਲੋਹੜੀਆਂ ਤੇ ਇਹਨੇ ਵੀ ਗੁੜ ਵਾਲੇ ਗੱਟੂ ਮੋਢਿਆਂ ਤੇ ਚੱਕ ਚੱਕ ਸਿੱਟੇ ਆ, ਇਹ ਵੀ ਲੱਕੜਾਂ ਢੋਂਦਾ ਰਿਹਾ।
ਹਾਂਜੀ ਹਾਂਜੀ।
ਪਰ ਅੱਜ ਆਸ਼ਰਮ ਅੱਜ ਇੱਥੇ ਪਹੁੰਚ ਗਿਆ ਜਿੱਥੇ ਲਵਾਰਸ ਲੋਕਾਂ ਦੇ ਰਹਿਣ ਦੇ ਵਾਸਤੇ ਬਣਿਆ ਘਰ ਆ।